ਮੈਂ ਆਪਣੇ ਢਾਡੀ ਜਥੇ ਵੱਲੋਂ ਜਿੱਥੇ ਵਧਾਈ ਦਿੰਦਾ, ਉੱਥੇ ਸਤਿਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੈਂ ਫਤਿਹ ਵੀ ਅਰਜ਼ ਕਰਦਾ। ਪ੍ਰਵਾਨ ਕਰੋ। ਇੱਕ ਵਾਰ ਗੁਰਦੇਵ ਦੇ ਚਰਨਾਂ ਵਿੱਚ ਸੀਸ ਝੁਕਾ ਕੇ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਗੁਰਦੁਆਰਾ ਗੰਗਾ ਸਾਗਰ ਸਾਹਿਬ ਤੋਂ ਚੱਲ ਕੇ ਆਪਾਂ ਤੀਸਰੇ ਪੜਾਅ ਤੇ ਕੌਮ ਦੇ ਮਹਾਨ ਜਰਨੈਲ, ਮਹਾਨ ਕੁਰਬਾਨੀ ਦੇ ਪੁੰਜ, ਮਹਾਨ ਯੋਧੇ ਜਰਨੈਲ, ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਸਾਹਿਬ, ਉਹਨਾਂ ਦੇ ਪਾਵਨ ਸਥਾਨਾਂ ਤੇ ਆਪਾਂ ਪਹੁੰਚੇ ਹਾਂ। ਇਹ ਨਗਰ ਦਾ ਤੀਸਰਾ ਪੜਾਅ ਹੈ ਗੁਰਦੁਆਰਾ ਗੰਗਾ ਸਾਗਰ ਤੋਂ ਚੱਲ ਕੇ। ਔਰ ਮੈਂ ਯਤਨ ਕਰਾਂਗਾ ਤੁਹਾਡੇ ਨਾਲ ਸਤਿਗੁਰਾਂ ਦੇ ਪਾਵਨ ਇਤਿਹਾਸ ਵਿੱਚੋਂ ਲੜੀ ਦੇ ਨਾਲ ਲੜੀ ਜੋੜਨ ਦਾ। ਸਤਿਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦਾ ਪਿਛਲੇ ਪੜਾਅ ਦੇ ਉੱਤੇ ਮੈਂ ਇਤਿਹਾਸ ਵਿੱਚੋਂ ਜਨੇਊ ਪਾਉਣ ਦੀ ਗੱਲ ਕੀਤੀ ਸੀ, ਜੋ ਸਟੇਜ ਦੇ ਸੰਚਾਲਕ ਸੈਕਟਰੀ ਸਾਹਿਬਾਨ ਆਪ ਜੀ ਨੂੰ ਜਾਣੂ ਕਰਵਾ ਰਹੇ ਸਨ। ਵੱਖ-ਵੱਖ ਧਰਮਾਂ ਦੇ ਨਿਯਮ ਨੇ, ਮਰਿਆਦਾ ਹੈ। ਮੈਂ ਪਿਛਲੇ ਪੜਾਅ ਤੇ ਤੁਹਾਡੇ ਨਾਲ ਵਿਚਾਰ ਕੀਤੀ ਸੀ ਵੀ ਕਿਵੇਂ ਕਿਵੇਂ ਆਪੋ ਆਪਣੇ ਧਰਮ ਵਿੱਚ ਸ਼ਾਮਲ ਕਰਨ ਵਾਸਤੇ ਆਪੋ ਆਪਣੀ ਮਰਿਆਦਾ ਵਰਤੀ ਜਾਂਦੀ। ਔਰ ਸਤਿਗੁਰੂ ਮਹਾਰਾਜ ਜੀ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ। ਕੁਝ ਤਾਂ ਹੋਏ ਨੇ, ਪਿਤਾ ਨੇ ਆਖਿਆ, ਪੁੱਤਰ, ਕੋਈ ਕੰਮ ਕਰਿਆ ਕਰ, ਮੱਝਾਂ ਲੈ ਜਾ, ਚਾਰ ਲਿਆ। ਸਤਿਗੁਰੂ ਮਹਾਰਾਜ ਸੱਤ ਬਚਨ ਕਹਿ ਕੇ ਅੱਜ ਮੱਝਾਂ ਦੇ ਪਾਲੀ ਬਣ ਕੇ ਤੁਰ ਗਏ ਨੇ, ਲੈ ਗਏ ਨੇ ਖੇਤਾਂ ਵਿੱਚ। ਆਪ ਅਕਾਲ ਪੁਰਖ ਦੇ ਨਾਲ ਬਿਰਤੀ ਲੱਗੀ। ਇੱਕ ਜੰਡ ਆ ਜਿਹਦੇ ਥੱਲੇ ਸੌਂ ਗਏ ਨੇ। ਮੱਝਾਂ ਨੇ ਖੇਤ ਉਜਾੜ ਦਿੱਤੇ ਨੇ, ਪਰਛਾਵਾਂ ਫਿਰ ਗਿਆ। ਇੱਕ ਸੱਪ ਨਿਕਲਿਆ ਬਰਮੀ ਚੋਂ, ਖੁੱਡ ਚੋਂ, ਮੇਰੇ ਹਜ਼ੂਰ ਦੇ ਪਵਿੱਤਰ ਮੁਖ ਦੇ ਉੱਤੇ ਛਾਂ ਕਰ ਦਿੱਤੀ ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ। ਰਾਏ ਬੁਲਾਰ ਜਿਹੜਾ 1500-1600 ਮਰਬੇ ਦਾ ਮਾਲਕ ਹੈ, ਤਲਵੰਡੀ ਰਾਏ ਭੋਏ ਦਾ ਮਾਲਕ ਹੈ ਰਾਏ ਬੁਲਾਰ, ਉਹ ਘੋੜੇ ਤੇ ਸਵਾਰ ਹੋਇਆ, ਉਹ ਫਿਰਦਾ ਆਇਆ ਤੇ ਤੱਕਿਆ ਉਹਨੇ ਕਿ ਕਿਸੇ ਦੇ ਬਾਲਕ ਨੂੰ, ਕਿਸੇ ਦੇ ਪੁੱਤਰ ਨੂੰ ਨਾਗ ਨੇ ਡੰਗ ਦਿੱਤਾ ਤੇ ਇਹਦੀ ਮੌਤ ਹੋ ਗਈ ਹੈ। ਉਹ ਘੋੜੇ ਤੋਂ ਉਤਰਿਆ, ਜਿਹੜਾ ਸਰਪ ਸੀ ਉਹ ਤੁਰ ਗਿਆ ਆਪਣੀ ਖੱਡ ਨੂੰ।
ਰਾਏ ਬੁਲਾਰ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਤੱਕਿਆ, ਬਈ ਬਾਲਕ ਹੈ, ਸਾਹ ਲੈ ਰਿਹਾ ਹੈ। ਹਿਲਾਉਣ ਦੇ ਯਤਨ ਕੀਤੇ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਤ ਕਰਤਾਰ ਕਹਿ ਕੇ ਉੱਠੇ ਨੇ। ਰਾਏ ਬੁਲਾਰ ਨੇ ਤੱਕਿਆ, ਕੋਈ ਰੱਬੀ ਨੂਰ ਹੈ, ਇਲਾਹੀ ਨੂਰ ਹੈ, ਇਹ ਤੇ ਕੋਈ ਖੁਦਾ ਦਾ ਭੇਜਿਆ ਹੋਇਆ, ਅੱਲਾਹ ਤਾਲਾ ਦਾ ਭੇਜਿਆ ਹੋਇਆ ਨੂਰ ਧਰਤੀ ਤੇ ਆਇਆ। ਚਰਨਾਂ ਤੇ ਢਹਿ ਪਿਆ, ਸਮਝ ਗਿਆ, ਸਿਆਣਾ ਸੀ। ਸਤਿਗੁਰੂ ਮਹਾਰਾਜ ਘਰੇ ਆਏ ਨੇ, ਖੇਤੀ ਉਜੜੀ ਜ਼ਿਮੀਂਦਾਰ ਨੇ ਤੱਕੀ, ਰੌਲਾ ਪਾਇਆ, ਇਕੱਠ ਹੋਇਆ, ਪਰ ਜਦੋਂ ਖੇਤੀ ਜਾ ਕੇ ਵੇਖੀ, ਉਹ ਹਰੀ ਭਰੀ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਰਨੀ ਕਹਿਣੀ ਦੇ ਕਥਨੀ ਦੇ ਪੂਰੇ ਨੇ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਘਰ ਵਿੱਚ ਨੇ, ਕੋਈ ਕੰਮ ਨਹੀਂ ਕਰਦੇ, ਬਿਰਤੀ ਅਕਾਲ ਪੁਰਖ ਨਾਲ ਜੋੜ ਲੈਂਦੇ ਤੇ ਭਜਨ ਬੰਦਗੀ ਵਿੱਚ ਲੀਨ ਰਹਿੰਦੇ ਨੇ। ਕਹਿੰਦੇ ਦੂਰ ਦੁਰਾਡੇ ਤੋਂ ਨਨਕਾਣਾ ਸਾਹਿਬ ਦੀ ਧਰਤੀ ਤੇ ਬਹੁਤ ਸਾਰੇ ਆ ਚਾਰ ਚੁਫੇਰੇ ਜੰਗਲ ਨੇ ਤੇ ਉੱਥੇ ਲੋਕ ਤਪਸਵੀ ਲੋਕ ਜਿਹੜੇ ਨੇ ਭਜਨ ਬੰਦਗੀ ਤੇ ਤਪੱਸਿਆ ਕਰਨ ਵਾਸਤੇ ਆਉਂਦੇ ਨੇ। ਸਤਿਗੁਰੂ ਜੀ ਘਰ ਤੋਂ ਜਾਂਦੇ ਨੇ, ਸਾਰਾ ਸਾਰਾ ਦਿਨ ਉਹਨਾਂ ਦੇ ਨਾਲ ਵਾਰਤਾਲਾਪ ਕਰਦੇ ਤੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਅਕਾਲ ਪੁਰਖ ਨਿਰੰਕਾਰ ਦੀਆਂ ਸਿਫਤਾਂ ਸੁਣਦੇ। ਇੱਕ ਦਿਨ ਪਿਤਾ ਮਹਿਤਾ ਕਾਲੂ ਨੇ ਆਖਿਆ, ਨਾਨਕ, ਨਾ ਤੂੰ ਕਰੇ ਹੱਟੀ, ਨਾ ਤੂੰ ਕਰੇ ਵਾਹੀ, ਕਿਸੇ ਗੱਲ ਤੇ ਬੱਚਿਆ ਰੀਝ ਤੇ ਸਹੀ, ਆ ਲੈ ਫੜ ਰੁਪਈਏ ਤੇ ਜਾ ਘਰ ਤੋਂ ਚੀਜ਼ ਆਪਣੀ ਆਪ ਖਰੀਦ ਤੇ ਸਹੀ। ਜਾਂ ਕੋਈ ਫਿਰ ਵਪਾਰ ਕਰ ਲੈ ਪੁੱਤਰ, ਜਿਹਦੇ ਵਿੱਚ ਤੈਨੂੰ ਵਾਧਾ ਹੋ ਜਾਏ। ਆ ਲੈ ਫੜ 20 ਰੁਪਈਏ ਤੇ ਜਾ ਫਿਰ ਕੋਈ ਖਰਾ ਸੌਦਾ ਕਰ ਲੈ, ਜਿਹਦੇ ਨਾਲ ਤੇਰੇ 20 ਤੋਂ 40 ਬਣ ਜਾਣ, 40 ਤੋਂ 80 ਬਣ ਜਾਣ, 80 ਤੋਂ 160 ਬਣ ਜਾਣ। ਇਹੋ ਜਿਹਾ ਵਪਾਰ ਕਰ ਤੇ ਤੇਰਾ ਵਾਧਾ ਹੁੰਦਾ ਜਾਏ। ਉਹਨਾਂ ਸਮਿਆਂ ਦੇ ਅੰਦਰ ਚਾਂਦੀ ਦੇ ਰੁਪਈਏ ਸਨ, ਨੋਟ ਨਹੀਂ ਸਨ, ਜਿਵੇਂ ਅੱਜ ਨੋਟ ਨੇ ਨਾ, ਉਹ ਚਾਂਦੀ ਦੇ ਰੁਪਈਏ ਸਨ, ਸਿੱਕੇ ਸਨ, ਤੇ ਉਹਨਾਂ ਨੂੰ ਵਿਦਵਾਨ ਨੇ ਰਜਤ ਪੰਨ ਲਿਖਿਆ। ਉਸ ਸਮੇਂ ਦੇ ਰੁਪਈਏ ਨਹੀਂ, ਰੁਪਈਏ ਕੇਵਲ ਤੇ ਕੇਵਲ ਕੌਮ ਦੇ ਵਿਦਵਾਨਾਂ ਨੇ ਆਪਾਂ ਨੂੰ ਸਮਝਾਉਣ ਲਈ ਰੁਪਈਏ ਲਿਖਿਆ। ਜਿਵੇਂ ਅਸੀਂ ਅੱਜ ਰੁਪਈਏ ਕਹਿੰਦੇ ਹਾਂ, ਉਸ ਕਰੰਸੀ ਨੂੰ ਰਜਤ ਪੰਨ ਕਹਿੰਦੇ ਸਨ। ਜਿਵੇਂ ਕੈਨੇਡਾ ਦੇ ਪਾਉਂਡ ਨੇ, ਡਾਲਰ ਨੇ, ਇੰਗਲੈਂਡ ਦੇ ਪਾਉਂਡ ਨੇ, USA ਦੇ ਡਾਲਰ ਨੇ, ਵੱਖ-ਵੱਖ ਦੇਸ਼ਾਂ ਦੀਆਂ ਕਰੰਸੀਆਂ ਨੇ। ਤੇ ਸਾਡੇ ਦੇਸ਼ ਦੀ ਕਰੰਸੀ ਜਿਹੜੀ ਉਸ ਸਮੇਂ ਉਹਨੂੰ ਰਜਤ ਪੰਨ ਕਹਿੰਦੇ ਸਨ। ਮਹਿਤਾ ਕਾਲੂ ਨੇ ਦਿੱਤੇ 20 ਰੁਪਈਏ, ਨਾਨਕ ਲੈ ਇੱਥੋਂ ਚਲੇ ਜਾ ਚੂਹੜਕਾਣੇ ਦੀ ਮੰਡੀ ਤੇ ਜਾ ਫਿਰ ਕੋਈ ਖਰਾ ਸੌਦਾ ਕਰ ਲੈ।
ਕੋਈ ਸਾਥੀ ਦੀ ਲੋੜ ਜੀ ਪਿਤਾ ਜੀ? ਭਾਈ ਬਾਲੇ ਦੀ ਜਨਮ ਸਾਖੀ ਵਾਲਾ ਕਹਿੰਦਾ ਭਾਈ ਬਾਲੇ ਨੂੰ ਨਾਲ ਲੈ ਲਿਆ। ਹੁਣ ਦੇ ਕੇ 20 ਰੁਪਏ ਪਿਤਾ ਮਹਿਤਾ ਕਾਲੂ ਜੀ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੂੰ ਦੁਨਿਆਵੀ ਪੁੱਤਰ ਸਮਝ ਕੇ ਜਿਵੇਂ ਖਰਾ ਤੇ ਸੱਚਾ ਸੌਦਾ ਕਰਨ ਵਾਸਤੇ ਕੋਈ ਵਸਤਾਂ ਖਰੀਦਣ ਵਾਸਤੇ ਤੋਰ ਰਹੇ ਨੇ, ਆਹ ਸੀਨ ਨੂੰ ਤੁਹਾਡੀ ਸੇਵਾ ਵਿੱਚ ਤਿਹਾੜੇ ਵਾਲਾ ਢਾਡੀ ਜਥਾ ਹੈ ਇਹੋ ਕਹਿ ਰਹੇ।
ਓ ਮਹਿਤਾ ਕਾਲੂ ਆਖਦੇ ਸੁਣ ਨਾਨਕ ਪਿਆਰੇ, ਓ ਮਹਿਤਾ ਕਾਲੂ ਆਖਦੇ ਸੁਣ ਨਾਨਕ ਪਿਆਰੇ,
ਮਹਿਤਾ ਕਾਲੂ ਆਖਦੇ ਸੁਣ ਨਾਨਕ ਪਿਆਰੇ, ਓ ਮਹਿਤਾ ਕਾਲੂ ਆਖਦੇ ਸੁਣ ਨਾਨਕ ਪਿਆਰੇ,
ਓ ਬੇਟਾ ਤੇਰੇ ਹਾਣ ਦੇ ਕੰਮ ਕਰਦੇ ਸਾਰੇ, ਬੇਟਾ ਤੇਰੇ ਨਾਲ ਦੇ ਕੰਮ ਕਰਦੇ ਸਾਰੇ, ਓ ਬੇਟਾ ਤੇਰੇ ਹਾਣ ਦੇ ਕੰਮ ਕਰਦੇ ਸਾਰੇ,
ਓ ਬੇਟਾ ਤੇਰੇ ਹਾਣ ਦੇ ਕੰਮ ਕਰਦੇ ਸਾਰੇ, ਓ ਬੇਟਾ ਤੇਰੇ ਹਾਣ ਦੇ ਕੰਮ ਕਰਦੇ ਸਾਰੇ,
ਓ ਬੇਲਾ ਰਹਿ ਕੇ ਕਦੇ ਵੀ, ਕਦੇ ਵੀ ਹੋ। ਓ ਬੇਲਾ ਰਹਿ ਕੇ ਕਦੇ ਵੀ ਨਾ ਹੋਣ ਗੁਜ਼ਾਰੇ, ਓ ਬੇਲਾ ਰਹਿ ਕੇ ਕਦੇ ਵੀ ਨਾ ਹੋਣ ਗੁਜ਼ਾਰੇ,
ਓ ਬੇਲਾ ਰਹਿ ਕੇ ਕਦੇ ਵੀ ਨਾ ਹੋਣ ਗੁਜ਼ਾਰੇ, ਓ ਬੇਲਾ ਰਹਿ ਕੇ ਕਦੇ ਵੀ ਨਾ ਹੋਣ ਗੁਜ਼ਾਰੇ,
ਓ 20 ਰੁਪਈਏ ਲੈ ਜਾ ਕਰ ਵਣਜ ਵਪਾਰੇ, 20 ਰੁਪਈਏ ਲੈ ਜਾ, ਆ 20 ਰੁਪਈਏ ਲੈ ਜਾ।
ਹੋ 20 ਰੁਪਈਏ ਲੈ ਜਾ ਕਰ ਵਣਜ ਵਪਾਰੇ, 20 ਰੁਪਈਏ ਲੈ ਜਾ ਕਰ ਵਣਜ ਵਪਾਰੇ।
ਓ 20 ਰੁਪਈਏ ਲੈ ਜਾ ਕਰ ਵਣਜ ਵਪਾਰੇ, ਕਹਿੰਦੇ 20 ਰੁਪਈਏ ਲੈ ਜਾ। ਓ 20 ਰੁਪਈਏ ਲੈ ਜਾ ਕਰ ਵਣਜ ਵਪਾਰੇ, ਓ 20 ਰੁਪਈਏ ਲੈ ਜਾ ਕਰ ਵਣਜ ਵਪਾਰੇ।
ਓ ਚੂੜਕਾਣੇ ਮੰਡੀ ਨੂੰ, ਮੰਡੀ ਨੂੰ ਹੋ। ਬਈ ਚੂੜਕਾਣੇ ਦੀ ਮੰਡੀ ਵੱਲ ਕਰ ਲੈ ਤਿਆਰੇ, ਚੂੜਕਾਣੇ ਦੀ ਮੰਡੀ ਵੱਲ ਕਰ ਲੈ ਤਿਆਰੇ।
ਓ ਚੂੜਕਾਣੇ ਦੀ ਮੰਡੀ ਵੱਲ ਕਰ ਲੈ ਤਿਆਰੇ, ਓ ਚੂੜਕਾਣੇ ਦੀ ਮੰਡੀ ਵੱਲ ਕਰ ਲੈ ਤਿਆਰੇ।
ਓ ਸੰਗ ਦੇ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ, ਸੰਗ ਦੇ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ, ਓ ਸੰਗ ਦੇ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ।
ਓ ਸੰਗ ਦੇ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ, ਸੰਗ ਦੇ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ।
20 ਰੁਪਈਏ ਲੈ ਜਾ ਕਰ ਵਣਜ ਦੁਲਾਰੇ, ਫਿਰ ਸੰਗਤਾ ਚੰਗੇ ਪੁੱਤ ਨੂੰ ਦੁਨੀਆ ਸਤਿਕਾਰੇ। ਆ ਲੈ ਪੁੱਤਰ, 20 ਰੁਪਈਏ ਲੈ ਜਾ, ਕੋਈ ਖਰਾ ਤੇ ਸੱਚਾ ਸੌਦਾ ਕਰਕੇ ਆ, ਜਿਹਦੇ ਨਾਲ ਆਪਾਂ ਨੂੰ ਵਪਾਰ ਵਿੱਚ ਵਾਧਾ ਹੋ ਜਾਏ। ਆਮ ਆਪਾਂ ਪਰਿਵਾਰਾਂ ਵਿੱਚ ਤੱਕਦੇ ਹਾਂ, ਜਦੋਂ ਆਪਣਾ ਬੱਚਾ ਥੋੜ੍ਹਾ ਜਿਹਾ ਤਾਂਹ ਹੁੰਦਾ ਫਿਰ ਪੜ੍ਹਨ ਪਾਉਂਦੇ ਆ, ਉਦੋਂ ਤਾਂਹ ਹੁੰਦਾ ਵੱਡੀਆਂ ਕਲਾਸਾਂ ਵਿੱਚ ਚਲੇ ਜਾਂਦਾ, ਕਾਲਜਾਂ ਵਿੱਚ ਚਲੇ ਜਾਂਦਾ, ਯੂਨੀਵਰਸਿਟੀਆਂ ਵਿੱਚ ਚਲੇ ਜਾਂਦਾ। ਫਿਰ ਆਪਣੀ ਦੌੜ ਲੱਗੀ ਹੁੰਦੀ ਆ ਵੀ ਜੇ ਕਿਤੇ ਸਾਨੂੰ ਸਟੱਡੀ ਵੀਜ਼ਾ ਮਿਲ ਜਾਏ ਤੇ ਸਾਡਾ ਬੱਚਾ ਵਿਦੇਸ਼ ਚਲਿਆ ਜਾਏ ਤੇ ਉੱਧਰ ਜਾ ਕੇ ਪੜ੍ਹ ਲਿਖ ਕੇ ਚੰਗੇ ਕੰਮਾਂ ਤੇ ਲੱਗ ਜਾਏ, ਪਾਉਂਡ ਬਣ ਜਾਣ। ਜੇ ਇੰਗਲੈਂਡ ਤੇ ਚਲੇ ਗਏ ਤੇ ਪਾਉਂਡ ਨੇ। ਮੈਨੂੰ ਆਹ 2 ਕੁ ਮਹੀਨੇ ਹੋਏ ਪਿੱਛੇ ਇੰਗਲੈਂਡ ਦੀ ਧਰਤੀ ਤੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ।
ਰੱਖ ਦਿਓ ਬੇਟਾ, thank you. ਬਹੁਤ ਸਾਰੇ ਬੱਚੇ ਸਾਡੇ, ਸਾਡੀਆਂ ਧੀਆਂ, ਨੌਜਵਾਨ ਬੱਚੇ, ਮੈਨੂੰ ਮਾਫ ਕਰਿਓ, ਜੋ ਮੈਂ ਉੱਥੋਂ ਦੇ ਹਾਲਾਤ ਵੇਖੇ ਨੇ। ਅਸੀਂ ਬੜਾ ਫਖਰ ਮਹਿਸੂਸ ਕਰਦੇ ਹਾਂ ਬੱਚਿਆਂ ਨੂੰ ਬਾਹਰ ਦੇ ਵਿਦੇਸ਼ਾਂ ਵਿੱਚ ਤੋਰ ਕੇ। ਇੰਗਲੈਂਡ ਦੀ ਧਰਤੀ ਤੇ ਚਲੇ ਗਿਆ ਬੱਚਾ, ਸਾਡੀ ਬੇਟੀ ਚਲੇ ਗਈ ਹੈ, ਕੈਨੇਡਾ ਚਲੇ ਗਏ ਨੇ, USA ਚਲੇ ਗਏ। ਪਰ ਸੰਗਤ ਜੀ ਮਾਫ ਕਰਿਓ, ਜੋ ਮੈਂ ਇੰਗਲੈਂਡ ਦੀ ਧਰਤੀ ਤੇ ਵੇਖਿਆ, ਬੁਰਾ ਹਾਲ ਬੱਚਿਆਂ ਦਾ, ਪੁਲਾਂ ਦੇ ਥੱਲੇ ਕੰਬਲ ਲੈ ਕੇ ਪਏ। ਅਸੀਂ ਸਾਊਥ ਹਾਲ ਲੰਡਨ ਦੀ ਧਰਤੀ ਹੈ, ਗੁਰਦੁਆਰਾ ਸਿੰਘ ਸਭਾ ਵਿੱਚ ਮੈਨੂੰ 3 ਵੀਕਾਂ ਲਾਉਣ ਦਾ ਸੁਭਾਗ ਪ੍ਰਾਪਤ ਹੋਇਆ। ਉੱਥੇ ਕੁਆਟਰ ਸਾਡੇ ਕੋਲੇ 11 ਨੰਬਰ, ਉਹਦੇ ਸਾਹਮਣੇ ਰੋਡ ਹੈ। ਇੰਗਲੈਂਡ ਜਿਹੜਾ ਨਾ ਇਹ ਆਪਣੇ ਵਰਗਾ ਹੀ ਹੈ ਤਕਰੀਬਨ, ਕਿਉਂਕਿ ਇੱਥੇ ਅੰਗਰੇਜ਼ਾਂ ਨੇ ਰਾਜ ਕੀਤਾ, ਬਰਤਾਨਵੀ ਸਾਮਰਾਜ ਨੇ। ਕੈਨੇਡਾ ਵਿੱਚ, ਅਮਰੀਕਾ ਵਿੱਚ ਤੇ ਹੋਰ ਦੇਸ਼ਾਂ ਵਿੱਚ ਮਾਲ ਨੇ ਜਿੱਥੋਂ ਆਪਾਂ ਨੂੰ ਸਮਾਨ ਲੈਣਾ ਪੈਂਦਾ ਬਹੁਤ ਸਾਰੇ, ਤੁਸੀਂ ਉੱਥੇ ਜਾ ਕੇ ਵੀ ਆਏ ਹੋਵੋਗੇ। ਤੇ ਜਿਹੜਾ ਇੰਗਲੈਂਡ ਹੈ, ਯੂਕੇ ਆ, ਉਸ ਧਰਤੀ ਦੇ ਉੱਤੇ ਆਪਣੇ ਵਾਂਗੂ ਬਾਜ਼ਾਰ ਲੱਗਦੇ ਨੇ। ਸੜਕਾਂ ਦੇ ਉੱਤੇ ਸਬਜ਼ੀਆਂ ਲੱਗੀਆਂ ਨੇ, ਕੱਪੜੇ ਵਾਲੀਆਂ ਦੁਕਾਨਾਂ ਖੁੱਲੀਆਂ ਨੇ, ਸੌਦੇ ਵਾਲੀਆਂ ਦੁਕਾਨਾਂ ਖੁੱਲੀਆਂ ਨੇ, ਕੱਪੜੇ ਵਾਲੀਆਂ ਖੁੱਲੀਆਂ, ਜੋ ਮਰਜ਼ੀ ਲਓ। ਮੈਂ ਦੇਖਿਆ ਬਾਰਿਸ਼ ਪੈ ਰਹੀ ਸੀ, ਠੰਡ ਬਹੁਤ ਸੀ। ਸਾਡੇ ਨੌਜਵਾਨ ਬੱਚੇ ਜਿਹੜੇ ਦੁਕਾਨਾਂ ਦੇ ਬਾਹਰ ਸ਼ਟਰ ਲੱਗੇ ਹੁੰਦੇ ਨੇ ਨਾ, ਉਹਨਾਂ ਦੇ ਥੱਲੇ ਕੰਬਲ ਲੈ ਕੇ ਪਏ। ਬੜੀ ਠੰਡ, ਬੱਚਿਆਂ ਦਾ ਬੁਰਾ ਹਾਲ। ਵਹਿਣੀਵਾਲ ਤੋਂ ਮੁੰਡਾ 35 ਲੱਖ ਰੁਪਈਆ ਲਾ ਕੇ ਇੰਗਲੈਂਡ ਚਲੇ ਗਿਆ। ਅਸੀਂ ਪੁੱਛਿਆ ਕੀ ਹਾਲ ਹੈ, ਇਹਨੇ ਪਛਾਣ ਲਿਆ ਮੁੰਡੇ ਨੇ, ਇਹਦੇ ਪਿੰਡ ਦਾ ਸੀ ਉਹ। ਅਸੀਂ ਪੁੱਛਿਆ ਵੀ ਕੀ ਕੰਮ ਕਾਰ ਹੈ ਤੇਰਾ ਇੱਥੇ? ਕਹਿੰਦਾ 5 ਮਹੀਨੇ ਹੋ ਗਏ ਵਿਹਲੇ ਨੂੰ ਅੰਕਲ ਜੀ। ਮੈਂ ਕਿਹਾ ਯਾਰ ਬੜਾ ਕੰਮ ਖਰਾਬ ਹੋਇਆ, 5 ਮਹੀਨੇ ਵਿਹਲੇ, ਤੁਸੀਂ ਰੈਂਟ ਕਿੱਥੋਂ ਦਿੰਦੇ ਹੋ? ਜਿਹੜੀ ਮੈਂ ਗੱਲ ਕਰਨ ਲੱਗਿਆ ਤੁਸੀਂ ਜਰਾ ਧਿਆਨ ਦਿਓ ਮੈਨੂੰ। ਕਹਿੰਦੇ ਜੀ ਰੈਂਟ ਜੋਗੇ ਕਮਾ ਲੈਨੇ ਰਲ ਮਿਲ ਕੇ ਮੁੰਡੇ ਮਾੜੇ ਮੋਟੇ। ਤੇ ਕਿਰਪਾ ਜਿਹੜੀ ਸਤਿਗੁਰੂ ਦੀ ਤੁਹਾਡੇ ਵੱਲੋਂ, ਗੁਰੂ ਨਾਨਕ ਦੇ ਮਿਸ਼ਨ ਵੱਲੋਂ ਹੈ, ਉਹ ਹੈ ਗੁਰਦੁਆਰੇ ਬਹੁਤ ਨੇ, ਸਾਰੇ ਸਟੂਡੈਂਟਾਂ ਨੂੰ ਖੁੱਲ੍ਹ ਹੈ ਵੀ ਆਓ ਲੰਗਰ ਛਕੋ। ਤੜਕੇ 5 ਵਜੇ 4 ਵਜੇ ਸੰਗਤਾਂ ਆਉਂਦੀਆਂ ਨੇ, ਬੱਚੀਆਂ ਆ ਜਾਂਦੀਆਂ ਨੇ ਜਿਨ੍ਹਾਂ ਕੰਮ ਤੇ ਜਾਣਾ, ਆਪੋ ਆਪਣੇ ਲੰਗਰ ਪ੍ਰਸ਼ਾਦਾ ਪਰੌਂਠੇ ਪਕਾ ਕੇ ਮਿੱਸੇ ਤੇ ਲੈ ਜਾਓ, ਟਿਫਨ ਉਹਨਾਂ ਦੇ ਕੋਲੇ ਹੁੰਦੇ ਨੇ। ਕਮੇਟੀਆਂ ਨੇ ਖੁੱਲ੍ਹ ਦਿੱਤੀ ਹੈ ਵੀ ਜਿੰਨਾ ਮਰਜ਼ੀ ਰਾਸ਼ਨ ਪਕਾਓ, ਛਕੋ ਤੇ ਖਾ ਲਓ ਤੇ ਲੈ ਜਾਓ। ਧੰਨ ਗੁਰੂ ਨਾਨਕ ਦੀ ਕਿਰਪਾ ਹੈ ਜਿਹੜੀ ਮੈਂ ਗੱਲ ਕਰਨ ਲੱਗਿਆ ਤੁਹਾਡੇ ਨਾਲ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨਨਕਾਣਾ ਸਾਹਿਬ ਰਾਏ ਭੋਏ ਦੀ ਤਲਵੰਡੀ ਤੋਂ ਚੂੜਕਾਣੇ ਨੂੰ ਤੁਰੇ ਨੇ। ਹਰ ਇੱਕ ਮਾਪਿਆਂ ਦੀ ਮਨ ਦੀ ਭਾਵਨਾ ਆਸ ਹੈ ਵੀ ਸਾਡਾ ਬੱਚਾ ਚੰਗਾ ਲਾਇਕ ਹੋ ਜਾਏ, ਪੜ੍ਹ ਲਿਖ ਕੇ ਚੰਗੇ ਕੰਮ ਤੇ ਲੱਗ ਜਾਏ ਔਰ ਚੰਗੀ ਕਮਾਈ ਕਰੇ, ਅਫਸਰ ਬਣ ਜਾਵੇ ਕੋਈ।
ਪਰ ਹੁਕਮ ਜੋ ਸਤਿਗੁਰਾਂ ਦਾ ਹੋਣਾ ਉਹੀ ਹੈ। होता है वो जो मंजूर खुदा होता है। ਸਤਿਗੁਰੂ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਾਲੇ ਨੂੰ ਨਾਲ ਲੈ ਕੇ ਤੁਰੇ ਨੇ। ਤੁਰਦੇ ਗਏ ਨੇ, ਕੁਝ ਕੋਹ ਨੇ, ਵਿਦਵਾਨਾਂ ਨੇ 12 ਕੁ ਕੋਹ ਦਾ ਸਮਾਂ ਲਿਖਿਆ। ਅੱਜ ਤੇ ਪਹਿਲਾਂ ਕੋਹ ਸੀ, ਫਿਰ ਮੀਲ ਬਣ ਗਏ, ਅੱਜ ਕਿਲੋਮੀਟਰ ਬਣ ਗਏ ਨੇ। 12 ਕੋਹ ਮੰਡੀ। ਮੇਰੇ ਦਾਦਾ ਜੀ ਦੱਸਦੇ ਸਨ ਵੀ ਅਸੀਂ ਨਨਕਾਣਾ ਸਾਹਿਬ ਦੇ ਵਿੱਚ ਦੀ ਲੰਘ ਕੇ ਚੂਹੜਕਾਣੇ ਦੀ ਮੰਡੀ ਸੀ, ਜਿਵੇਂ ਅੱਜ ਤੇ ਆਪਣੇ ਫੋਕਲ ਪੁਆਇੰਟ ਬਣ ਗਏ, ਘਰ ਘਰ ਮੰਡੀਆਂ ਆ ਗਈਆਂ, ਬਾਹਲੀ ਦੂਰ ਨਹੀਂ ਜਾਣਾ ਪੈਂਦਾ। ਮੌਜ ਹੋ ਗਈ ਜ਼ਿਮੀਂਦਾਰ ਨੂੰ, ਕਿਸਾਨਾਂ ਨੂੰ, ਝੋਨਾ ਚੁੱਕੋ, ਪਿੰਡ ਵਿੱਚ ਹੀ ਸੁੱਟ ਦਿਓ। ਉਹਨਾਂ ਸਮਿਆਂ ਵਿੱਚ ਗੱਡਿਆਂ ਦੇ ਉੱਤੇ ਸਮਾਨ ਲੈ ਕੇ ਤੇ ਘਰ ਦਾ ਰਾਸ਼ਨ ਲੈ ਕੇ ਆਉਂਦੇ ਸਨ, ਜਿਣਸ ਵੇਚਣ ਜਾਂਦੇ ਸਨ। ਚੂਹੜਕਾਣੇ ਤੇ ਗਏ, ਇੱਕ ਬਹੁਤ ਵੱਡਾ ਦਰਖਤਾਂ ਦਾ ਬਹੁਤ ਵੱਡੀ ਇੱਕ ਝਿੜੀ ਝੁੰਡ ਹੈ, ਉਹਦੇ ਵਿੱਚ ਇੱਕ ਸਾਧੂਆਂ ਦਾ ਟੋਲਾ ਬੈਠਾ ਹੈ, ਮਹਾਪੁਰਸ਼ਾਂ ਦੀ ਟੋਲੀ ਬੈਠੀ ਹੈ। ਉਹ ਟੋਲੀ ਭਜਨ ਬੰਦਗੀ ਕਰਦੇ ਨੇ ਤੇ ਜਿਹੜਾ ਉਸ ਮੰਡਲੀ ਦਾ ਵੱਡਾ ਸੰਤ ਹੈ, ਉਹਦਾ ਨਾਂ ਹੈ ਸੰਤ ਰੇਣ। ਸਤਿਗੁਰੂ ਮਹਾਰਾਜ ਜੀ ਨੂੰ ਸਤ ਸੰਗਤ ਦਾ ਬੜਾ ਸ਼ੌਕ ਸੀ। ਸਤ ਸੰਗਤ ਦੀ ਉਹਨਾਂ ਦੀ ਭਾਵਨਾ ਤੇ ਸ਼ਰਧਾ ਹੁੰਦੀ ਸੀ ਵੀ ਕਿਸੇ ਨਾ ਕਿਸੇ ਦੇ ਨਾਲ ਵਿਚਾਰ ਚਰਚਾ ਕੀਤੀ ਜਾਏ। ਔਰ ਵਿਚਾਰ ਚਰਚਾ ਹੋ ਰਹੀ ਹੈ ਤੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ ਸੰਤ ਨੂੰ, ਸੰਤ ਜੀ, ਕੁਝ ਛਕਿਆ? ਸੰਤ ਰੇਣ ਬੜਾ ਰਮਜ ਵਾਲਾ ਸਾਧੂ ਸੀ। ਉਹ ਕਹਿੰਦਾ, 3 ਦਿਨ ਹੋ ਗਏ ਨੇ ਭੁੱਖੇ ਬੈਠਿਆਂ ਨੂੰ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਆਹ ਕੋਲੇ ਤੁਹਾਡੇ ਮੰਡੀ ਚੂਹੜਕਾਣਾ, ਇੱਥੋਂ ਮੰਗ ਲਿਆਉਂਦੇ। ਸੰਤ ਰੇਣ ਕਹਿੰਦੇ, ਨਹੀਂ, ਮੰਗਣ ਨਹੀਂ ਜਾਣਾ। ਮੰਗਣ ਤਾਂ ਤਾਂ ਜਾਈਏ ਜੇ ਸਾਡਾ ਉਹਨੂੰ ਫਿਕਰ ਨਾ ਹੋਵੇ, ਊਹਾਂ ਤੋਂ ਜਾਈਏ ਜਾਂ ਈਹਾਂ ਨਾ ਹੋਵੇ। ਤੇ ਸਤਿਗੁਰੂ ਜੀ ਦਾ ਬੜਾ ਇੱਕ ਸੁੰਦਰ ਫਰਮਾਨ ਹੈ, ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰਾਖੇਗਾ ਸਿਰਜਣਹਾਰ, ਜਨਮ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਕਹਿੰਦੇ ਤਾਂ ਜਾਈਏ ਮੰਗਣ ਜੇ ਉਸ ਨਿਰੰਕਾਰ ਅਕਾਲ ਪੁਰਖ ਨੂੰ ਸਾਡਾ ਫਿਕਰ ਨਾ ਹੋਵੇ। ਕੁਝ ਸਮੇਂ ਤੋਂ ਬਾਅਦ ਉੱਠੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਕਹਿਣ ਲੱਗੇ, ਬਾਲਿਆ, ਚੱਲ ਭਾਈ ਚੱਲੀਏ। ਭਾਈ ਬਾਲੇ ਨੂੰ ਮੇਰੇ ਪਾਤਸ਼ਾਹ ਜੀ ਨਾਲ ਲੈ ਕੇ ਹੋ ਕੇ ਸਾਈਡ ਤੇ ਜੋ ਵਿਚਾਰਧਾਰਾ ਭਾਈ ਬਾਲੇ ਦੇ ਨਾਲ ਸਤਿਗੁਰਾਂ ਨੇ ਕੀਤੀ, ਉਹਨਾਂ ਲਾਈਨਾਂ ਨੂੰ ਕੌਮ ਦੇ ਵਿਦਵਾਨ ਨੇ ਕਲਮਬੱਧ ਕੀਤਾ ਹੈ। ਉਹ ਤੁਹਾਡੀ ਖਿਦਮਤ ਵਿੱਚ ਢਾਡੀ ਜਥਾ ਹੈ, ਇਹ ਹੋ ਗਿਆ।
ਵੇਖ ਕੇ ਸਾਧੂ ਸਤਿਗੁਰ, ਵੇਖ ਕੇ ਸਾਧੂ ਸਤਿਗੁਰ ਬਾਲੇ ਨੂੰ ਬੋਲਦੇ, ਇਹੋ ਜਿਹੇ ਸਿੱਧਾਂ ਤਾਈ ਦੇਵਤੇ ਟੋਲਦੇ। ਰਮਜਾਂ ਕੁਝ ਰੱਬੀ ਆਪਣੇ ਸੇਵਕ ਤੇ ਖੋਲਦੇ।
ਲੋਕ ਪਰ ਲੋਕ ਵਿੱਚ ਤਾਂ, ਲੋਕ ਪਰ ਲੋਕ ਵਿੱਚ ਤਾਂ ਸੋਭਾ ਨੂੰ ਪਾਈਏ ਜੀ। ਭੁੱਖੇ ਹਨ ਸੰਤ ਵਿਚਾਰੇ, ਭੋਜਨ ਛਕਾਈਏ ਜੀ। ਭੁੱਖੇ ਹਨ ਸੰਤ ਪਿਆਰੇ।
ਵਸਦਾ ਰੱਬ ਕਿਤੇ ਵੀ ਹੈ ਨੀ, ਵਸਦਾ ਨਾ ਰੱਬ ਕਿਤੇ ਵੀ ਸੱਤਵੇਂ ਅਸਮਾਨ ਤੇ, ਉਸ ਦੇ ਜਲਵੇ ਦਿਸਦੇ ਕੁਦਰਤ ਦੀ ਆਨ ਤੇ। ਜਾਂ ਤਾਂ ਫਿਰ ਕਿਸੇ ਸੰਤ ਦੀ ਵਸਦਾ ਜ਼ਬਾਨ ਤੇ।
ਕਲਗੀਧਰ ਦੇ ਉਸ ਦੀ ਖਲਕਤ ਦੇ ਦਰਸ਼ਨ ਉਸ ਦੀ ਖਲਕਤ ਚੋਂ ਪਾਈਏ ਜੀ। ਭੁੱਖੇ ਹਨ ਸੰਤ ਪਿਆਰੇ, ਭੋਜਨ ਛਕਾਈਏ ਜੀ। ਭੁੱਖੇ ਹਨ ਸੰਤ ਪਿਆਰੇ।
ਜਿਹੜਾ ਸੀਸ ਕਿਸੇ ਦੁਖੀ ਇਹਦੀਆਂ ਲੈਂਦਾ ਏ, ਧਰਮੀ ਤੇ ਨੇਕੀ ਉਸ ਨੂੰ ਸਾਰਾ ਜੱਗ ਕਹਿੰਦਾ ਏ। ਭੁੱਖੇ ਨੂੰ ਅੰਨ ਛਕਾਵੇ ਸੁਖ ਉਹ ਰਹਿੰਦਾ ਏ।
ਹਰ ਇੱਕ ਦੇ ਫੱਟਾਂ ਉੱਤੇ, ਹਰ ਇੱਕ ਦੇ ਫੱਟਾਂ ਉੱਤੇ ਮਲਮ ਲਗਾਈਏ ਜੀ। ਭੁੱਖੇ ਹਨ ਸੰਤ ਪਿਆਰੇ, ਭੋਜਨ ਛਕਾਈਏ ਜੀ। ਭੁੱਖੇ ਹਨ ਸੰਤ ਪਿਆਰੇ।
ਉੱਠ ਕੇ ਜਾ ਅੰਮ੍ਰਿਤ ਵੇਲੇ, ਉੱਠ ਕੇ ਜਾ ਅੰਮ੍ਰਿਤ ਵੇਲੇ, ਕਰਦਾ ਇਸ਼ਨਾਨ ਨੂੰ, ਹਿਰਦੇ ਵਿੱਚ ਸਦਾ ਸਿਮਰਦਾ ਸੱਚੇ ਭਗਵਾਨ ਨੂੰ। ਵੰਡ ਕੇ ਜੋ ਛਕਦਾ ਜਿਹੜਾ ਰੱਖਦਾ ਹੈ ਦਾਨ ਨੂੰ।
ਉਸ ਦੇ ਦਰਸ਼ਨ ਕਰਕੇ, ਉਸ ਦੇ ਦਰਸ਼ਨ ਕਰਕੇ ਸੀਸ ਝੁਕਾਈਏ ਜੀ। ਭੁੱਖੇ ਹਨ ਸੰਤ ਪਿਆਰੇ, ਭੋਜਨ ਛਕਾਈਏ ਜੀ। ਭੁੱਖੇ ਹਨ ਸੰਤ ਪਿਆਰੇ,
ਭੋਜਨ ਛਕਾਈਏ
ਜੀ। ਭੁੱਖੇ ਹਨ ਸੰਤ ਪਿਆਰੇ, ਹੋ ਹੋ।
ਭੁੱਖੇ ਹਨ ਸੰਤ ਵਿਚਾਰੇ, ਭੋਜਨ ਛਕਾਈਏ ਜੀ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਇਹ ਮਰਿਆਦਾ ਚਲਾ ਦਿੱਤੀ ਲੰਗਰ ਦੀ। ਸਤਿਗੁਰੂ ਮਹਾਰਾਜ ਨੇ ਮਹਾਨ ਕਿਰਪਾ ਕੀਤੀ ਹੈ, 20 ਰੁਪਈਆਂ ਦਾ ਰਾਸ਼ਨ ਲਿਆ ਕੇ ਉਹਨਾਂ ਭੁੱਖੇ ਸਾਧਾਂ ਨੂੰ ਲੰਗਰ ਛਕਾ ਦਿੱਤਾ। ਅੱਗੇ ਕੀ ਹੋਇਆ, ਇਹ ਆਪਾਂ ਅਗਲੇ ਪੜਾਅ ਤੇ ਲੜੀਦਾਰ ਵਿਚਾਰਾ ਕਰਾਂਗੇ। ਬਹੁਤ ਸਾਰਾ ਮਾਣ ਪਿਆਰ ਸਿੱਖ ਸੰਗਤਾਂ ਵੱਲੋਂ ਭੇਜਿਆ ਗਿਆ, ਪ੍ਰਬੰਧਕ ਸਾਹਿਬਾਨਾਂ ਵੱਲੋਂ ਪਿਆਰ ਭੇਜਿਆ ਗਿਆ। ਗੁਰਦੁਆਰਾ ਸਾਹਿਬ ਦੇ ਬਾਬਾ ਜੀਵਨ ਸਿੰਘ ਦੀ ਪ੍ਰਬੰਧਕ ਕਮੇਟੀ ਦੇ ਪ੍ਰੈਜ਼ੀਡੈਂਟ ਸਾਹਿਬਾਨ ਸਰਦਾਰ ਗੁਰਦੇਵ ਸਿੰਘ ਜੀ, ਉਹਨਾਂ ਵੱਲੋਂ ਪਿਆਰ ਭੇਜਿਆ ਗਿਆ। ਹੋਰ ਸੰਗਤਾਂ ਵੱਲੋਂ ਮਾਣ ਆਇਆ। ਪ੍ਰਧਾਨ ਗੁਰਦੁਆਰਾ ਗੰਗਾ ਸਾਗਰ, ਉਹਨਾਂ ਵੱਲੋਂ ਬਹੁਤ ਸਾਰਾ, ਸਰਦਾਰ ਹਰਦੇਵ ਸਿੰਘ ਜੀ, ਉਹਨਾਂ ਵੱਲੋਂ ਪਿਆਰ ਆਇਆ। ਗੁਰੂ ਸਾਹਿਬ ਦੀ ਕਿਰਪਾ ਕਰਨੀ, ਚੜ੍ਹਦੀਆਂ ਕਲਾ ਕਰਨੀਆਂ। ਆਓ, ਸਮਾਂ ਮੇਰਾ ਸਮਾਪਤ ਹੈ। ਅਗਲਾ ਪ੍ਰੋਗਰਾਮ ਆਪ ਜੀ ਤੋਂ, ਆਪ ਜੀ ਨੂੰ ਸੈਕਟਰੀ ਸਾਹਿਬਾਨ, ਸਿਆਣੇ ਸੱਜਣ ਜਿਹੜੇ।